ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Kosisa te saphalata ਤੇ ਸਵਾਗਤ ਹੈ। ਤੇ ਅੱਜ ਤੁਹਾਡੇ ਨਾਲ ਆਪਾਂ ਇੱਕ ਸਾਂਝ ਪਾਉਣੀ ਆ ਤੇ ਉਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜੋ ਕਿਸਾਨ ਭਰਾ ਆਪਣਾ ਆਟਾ ਬਣਾਉਣ ਵਾਸਤੇ ਚੱਕੀ ਤੇ ਕਣਕ ਰੱਖ ਕੇ ਜਾਂਦੇ ਆ, ਤਾਂ ਉਸ ਕਣਕ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਕਈ ਵਾਰੀ ਆ ਜਾਂਦੀਆਂ, ਹਰ ਵਾਰ ਨਹੀਂ ਆਉਂਦੀਆਂ, ਕਈ ਵਾਰੀ ਆ ਜਾਂਦੀਆਂ। ਤੇ ਉਹਨਾਂ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਆ ਆਪਣੇ ਛਾਨਣਾ ਕਣਕ ਸਾਫ਼ ਕਰਨ ਵਾਲਾ, ਜਿਹਦੇ ਨਾਲ ਮਿੱਟੀ ਘੱਟਾ ਸਾਰਾ ਕੁਝ ਸਾਫ਼ ਹੋ ਜਾਂਦਾ ਤੇ ਜੋ ਸਾਫ਼ ਕਣਕ ਹੁੰਦੀ ਆ ਉਹਦਾ ਗਾਂਹ ਆਟਾ ਬਣਦਾ। ਤਾਂ ਇਹਦੇ ਵਿੱਚ ਕੀ ਆ, ਅੱਜ ਆਪਣੇ ਧਿਆਨ ਵਿੱਚ ਆਇਆ ਕਿ ਆਹ ਸੂਈ ਆ ਜੋ ਆਹ ਚੀਜ਼ ਨਿਕਲੀ ਇਹਦੇ ਵਿੱਚੋਂ ਸੂਈ, ਤੁਸੀਂ ਦੇਖ ਸਕਦੇ ਹੋ। ਇਹ ਸੂਈ ਆ ਜੋ ਆਪਣੇ ਘਰਾਂ ਵਿੱਚ ਵਰਤੀ ਜਾਂਦੀ ਆ। ਆਪਣੀਆਂ ਘਰ ਦੀਆਂ ਜਿਹੜੀਆਂ ਔਰਤਾਂ ਉਹ ਇਹਦੇ ਨਾਲ ਸਿਲਾਈ ਕਢਾਈ ਕਰਦੀਆਂ ਜਾਂ ਹੋਰ ਉਹਨਾਂ ਨੂੰ ਪਤਾ ਵੀ ਹੋਰ ਜੋ ਵੀ ਕੰਮ ਕਰਦੀਆਂ ਉਹ ਸਿਲਾਈ ਕਢਾਈ ਦਾ ਜਾਂ ਕੋਈ ਟਾਂਕਾ ਟੁੱਲਾ ਲਾਉਣਾ ਤਾਂ ਇਹ ਉਹਦੇ ਕੰਮ ਆਉਂਦੀ ਆ। ਤਾਂ ਇਹ ਸੂਈ ਆ ਜੋ ਕਣਕ ਵਿੱਚ ਆ ਗਈ ਆ ਤੇ ਇੱਥੇ ਆਪਣੇ ਜੋ ਛਾਨਣੇ ਦੇ ਨਾਲ ਚੌਂਕ ਪੱਥਰ ਲੱਗਿਆ ਮੈਗਨੇਟ, ਤਾਂ ਇਸ ਮੈਗਨੇਟ ਤੇ ਆ ਕੇ ਖੜ ਗਈ। ਜੇਕਰ ਇਹ ਮੈਗਨੇਟ ਨਾ ਹੁੰਦਾ ਤਾਂ ਇਹਨੇ ਅੱਗੇ ਚਲੀ ਜਾਣਾ ਸੀ ਤੇ ਕਣਕ ਜਿੱਥੇ ਆਪਣੀ ਸਾਫ਼ ਹੋ ਕੇ ਆਉਂਦੀ ਉਹਦੇ ਵਿੱਚ ਜਾ ਕੇ ਤੇ ਗਾਂਹ ਚੱਕੀ ਵਿੱਚ ਜਾਣਾ ਸੀ, ਜਿਹਦੇ ਨਾਲ ਕਿ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋ ਸਕਦਾ ਸੀਗਾ। ਤਾਂ ਇਸ ਕਰਕੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੀ ਜਦੋਂ ਵੀ ਕਿਸੇ ਵੀ ਚੱਕੀ ਤੇ ਕਣਕ ਪਸਾਉਣ ਵਾਸਤੇ, ਆਟਾ ਬਣਾਉਣ ਵਾਸਤੇ ਲੈ ਕੇ ਜਾਂਦੇ ਆ, ਤਾਂ ਆਪਣੇ ਘਰ ਵਿੱਚ ਛੋਟਾ ਮੋਟਾ ਚੌਂਕ ਪੱਥਰ ਮੈਗਨੇਟ ਰੱਖਣ ਤੇ ਇੱਕ ਵਾਰ ਉਹਦੇ ਵਿੱਚ ਜ਼ਰੂਰ ਫੇਰ ਲੈਣ। ਤਾਂ ਉਦੋਂ ਬਾਅਦ ਆਪਣੇ ਚੱਕੀਆਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਉਹ ਆਪਣੇ ਜੋ ਸਫਾਈ ਵਾਲੇ ਛਾਨਣੇ ਆ ਉੱਥੇ ਮੈਗਨੇਟ ਚੌਂਕ ਪੱਥਰ ਰੱਖਣ, ਜਿਵੇਂ ਆਪਣਾ ਗਲੇ ਦੇ ਉੱਤੇ ਰੱਖਿਆ ਗਿਆ। ਇੱਥੋਂ ਪਹਿਲਾਂ ਜੇ ਕੋਈ ਚੀਜ਼ ਇੱਥੇ ਆਉਂਦੀ ਆ ਤਾਂ ਇਹ ਇਹ ਪਕੜ ਕਰ ਲੈਣ, ਨਹੀਂ ਤਾਂ ਇਦੋਂ ਅੱਗੇ ਫਿਰ ਇਧਰਲੀ ਜਗ੍ਹਾ ਤੇ ਰੱਖਿਆ ਗਿਆ। ਠੀਕ ਹੈ ਜੀ, ਦੋ ਦੋ ਚੌਂਕ ਪੱਥਰ ਰੱਖੇ ਹੋਏ ਆਪਣੇ। ਤੇ ਇਹਦੇ ਨਾਲ ਆਹ ਦੇਖ ਲਓ, ਤੁਹਾਨੂੰ ਦਿਖਾਈ ਦੇ ਰਿਹਾ ਛੋਟੇ ਛੋਟੇ ਕਣ ਜੋ ਜੰਗਾਲ ਦੇ ਆ, ਲੋਹੇ ਦੇ ਆ। ਆਹ ਦੇਖ ਲਓ, ਇੱਕ ਚੀਜ਼ ਹੋਰ ਹੱਥ ਤੇ ਲੱਗੀ ਆ। ਇਹ ਆਪਣੀ ਹੈਗੀ ਆ ਜੀ ਮੇਖ, ਇਹ ਬਰੰਜੀ ਮੇਖ ਆ ਜਿਹਨੂੰ ਆਪਾਂ ਕਹਿੰਦੇ ਆ ਜੁੱਤੀਆਂ 'ਤੇ ਲੱਗਣ ਵਾਲੀ ਜਾਂ ਜਿਹੜੀ ਬਰੀਕ ਜਾਲੀ ਹੁੰਦੀ ਆ ਪੱਲਿਆਂ ਵਾਲੀ ਉਹਦੇ 'ਚ ਲੱਗਦੀ ਆ। ਇਹ ਵੀ ਇਹਦੇ ਵਿੱਚੋਂ ਹੁਣੇ ਹੁਣੇ ਹੱਥ 'ਚ ਲੱਗੀ ਆ। ਤਾਂ ਇਸ ਤਰ੍ਹਾਂ ਦੀਆਂ ਬਹੁਤ ਹੀ ਨੁਕੀਲੀਆਂ ਚੀਜ਼ਾਂ ਜਿਹੜੀਆਂ ਉਹ ਆਪਣੇ ਦਾਣਿਆਂ ਵਿੱਚ ਆ ਜਾਂਦੀਆਂ ਤੇ ਇਹ ਜੋ ਚੌਂਕ
ਲੋਹੇ ਦੇ ਕਣ, ਜੰਗਾਲ ਦੇ ਕਣ, ਉਹ ਵੀ ਤੁਹਾਨੂੰ ਦਿਖਾਈ ਦੇ ਰਹੇ ਆ। ਤੇ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਚੱਕੀਆਂ ਵਾਲੇ ਵੀਰਾਂ ਨੂੰ ਵੀ ਵੀ ਆਪ ਛਾਨਿਆਂ ਨਾਲ ਮੈਗਨੇਟ ਚਮਕ ਪੱਥਰ ਜ਼ਰੂਰ ਲਾ ਕੇ ਰੱਖਣ।
ਪੱਥਰ ਆ ਇਹ ਇਹਨਾਂ ਨੂੰ ਪਕੜ ਲੈਂਦੇ ਆ, ਇਹਨਾਂ ਨੂੰ ਫੜ ਲੈਂਦੇ ਆ ਤੇ ਅੱਗੇ ਜਾਣ ਤੋਂ ਰੋਕਦੇ ਆ। ਇਹ ਬਹੁਤ ਹੀ ਕਾਮਯਾਬ ਕਾਰਗਰ ਤਰੀਕਾ ਇਹ ਕਿਸੇ ਵੀ ਆਪਣੀ ਲੋਹੇ ਵਾਲੀ ਚੀਜ਼ ਨੂੰ ਜਾਂ ਜੰਗਾਲ ਨੂੰ ਫੜਨ ਦਾ। ਜੇ ਇਹ ਨਾ ਲੱਗੇ ਹੋਣ ਤਾਂ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋ ਸਕਦਾ, ਕਿਉਂਕਿ ਚੱਕੀਆਂ 'ਚ ਤਾਂ ਜੋ ਚੀਜ਼ ਚਲੀ ਗਈ ਉਹਨਾਂ ਨੇ ਤਾਂ ਪੀਸ ਦੇਣੀ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਥੋੜਾ ਜਿਹਾ ਧਿਆਨ ਦਿਆ ਕਰੋ ਤੇ ਆਪਣੇ ਜਦੋਂ ਵੀ ਕੋਈ ਕਣਕ ਲੈ ਕੇ ਆਉਣੇ ਆ ਤੁਸੀਂ ਕਣਕ ਆਟਾ ਬਣਾਉਣ ਵਾਸਤੇ ਜਾਂ ਦਾਣਾ ਬਣਾਉਣ ਵਾਸਤੇ, ਤਾਂ ਉਹਦੇ ਵਿੱਚ ਇਹ ਸਾਰਾ ਦਸ ਵੀਹ ਰੁਪਈਆਂ ਦਾ ਇਹ ਪੁਰਾਣਾ ਮਿਲ ਜਾਂਦਾ ਤੇ ਲੈ ਕੇ ਆਪਣੇ ਕਣਕ ਦੇ ਉੱਤੇ ਫੇਰ ਲਿਆ ਕਰੋ ਤੇ ਉਹਦੇ ਵਿੱਚ ਜੋ ਕੋਈ ਚੀਜ਼ ਨਿਕਲਦੀ ਆ, ਉਹ ਇਹਨੂੰ ਫੜ ਲੂਗੀ। ਠੀਕ ਆ ਜੀ। ਤੇ ਚੱਕੀਆਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਆਪਣੇ ਛਾਨਣਿਆਂ ਤੇ ਮੈਗਨੇਟ ਦੀ ਵਰਤੋਂ ਜ਼ਰੂਰ ਕਰਨ ਤੇ ਸਾਰੇ ਆਪਣੇ।